ਵੇਖੋ ਕੇਸ ਕਟਾਈ ਫਿਰਦਾ।
ਸੁਣ ਸਿੱਖ ਜਵਾਨਾ ਵੇ, ਕਾਹਤੋਂ ਪੈ ਗਿਆ ਵਿੱਚ ਭੁਲੇਖੇ, ਜੰਗਲ ਦੇ ਸ਼ੇਰ ਕਦੇ ਲੁਕਦੇ ਕਦੇ ਕਿਸੇ ਨਾ ਵੇਖੇ।
ਤੇਰੇ ਵੱਲ ਤੱਕ ਕੇ ਸੀ ਹਿਰਦਾ ਹਰ ਜ਼ਾਲਮ ਦਾ ਘਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਸੋਹਣਾ ਜਿਹਾ ਲੱਗਾ ਮੈਂ, ਮੈਨੂੰ ਐਕਟਰ ਆਖਣ ਸਾਰੇ, ਹੈ ਜ਼ੋਰ ਜਵਾਨੀ ਦਾ, ਕਹਿੰਦਾ ਦਿਨੇ ਵਿਖਾ ਦੂੰ ਤਾਰੇ।
ਸਿਰ ਤੇ ਦਸਤਾਰ ਸਜਾ, ਬਾਪੂ ਕਹਿੰਦਾ ਪਿਆ ਏ ਚਿਰ ਦਾ। ਸਿਰ ਤੇ ਦਸਤਾਰ ਸਜਾ, ਬਾਪੂ ਕਹਿੰਦਾ ਪਿਆ ਏ ਚਿਰ ਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਮੁੱਛ ਦਾੜ੍ਹੀ ਮੁੰਨ ਕੇ ਤੇ ਜਦ ਤੂੰ ਸ਼ੀਸ਼ੇ ਮੂਹਰੇ ਜਾਵੇਂ, ਸ਼ੀਸ਼ਾ ਸ਼ਰਮਾ ਜਾਂਦਾ ਐ ਪਰ ਤੈਨੂੰ ਲੱਜ ਨਾ ਆਵੇ।
ਫਿਰ ਸਿੰਘ ਸਦਾਵੇਂ ਤੂੰ ਆਪਣੇ ਆਪ ਦਾ ਵੇਖ ਚੌਗਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਗੁਰੂਆਂ ਤੇ ਯੋਧਿਆਂ ਨੇ ਇਨ੍ਹਾਂ ਕੇਸਾਂ ਨੂੰ ਅਪਣਾਇਆ, ਚਰਖੀ ਤੇ ਚੜ੍ਹ ਕੇ ਵੀ ਨਾਹੀ ਸਿੱਖੀ ਸਿਦਕ ਡੁਲਾਇਆ।
ਕੇਸਾਂ ਦੇ ਸੰਗ ਨਿਭ ਜੇ, ਸੌਦਾ ਕਰ ਲਿਆ ਭਾਵੇਂ ਸਿਰ ਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਬਾਬੇ ਨੇ ਭਾਗ ਲਾਇਆ, ਘਰ ਵਿੱਚ ਟੁੱਟਾਂ ਕੋਈ ਨਹੀਂ ਰੱਖੀਆਂ, ਗੁਰੂਆਂ ਦੇ ਸਦਕੇ ਹੀ ਜੱਗ ਦੀਆਂ ਸਭੇ ਨਿਆਮਤ ਚੱਖੀਆਂ।
ਉਹ ਬੇਮੁਖ ਨਹੀਂ ਹੋਈਦਾ, ਬਣ ਜਾ ਤੂੰ ਸਿੱਖੀ ਦੀ ਧਿਰ ਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਪੁੱਤ ਹੋ ਕੇ ਸਿੱਖਾਂ ਦਾ ਪੈ ਗਿਆ ਨਸ਼ਿਆਂ ਦੇ ਵਿੱਚ ਵੀਰਾ, ਪੈ ਗਿਆ ਨਸ਼ਿਆਂ ਦੇ ਵਿੱਚ ਵੀਰਾ, ਛੱਡ ਬਾਣੀ ਬਾਣੇ ਨੂੰ ਪੈ ਗਿਆ ਭਰਮਾਂ ਵਿੱਚ ਬਲਬੀਰਾ।
ਸਿੱਖ ਹੋ ਕੇ ਸਤਿਗੁਰ ਦਾ ਐਵੇਂ ਪਿਆ ਇਖਲਾਕ ਤੋਂ ਗਿਰਦਾ, ਐਵੇਂ ਪਿਆ ਇਖਲਾਕ ਤੋਂ ਗਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਜਦ ਸਿੱਖ ਸਰਦਾਰਾਂ ਦੇ ਸਿਰ ਤੇ ਸੋਹਣੀਆਂ ਪੱਗਾਂ ਫੱਬਣ, ਸਰਬੱਤ ਭਲੇ ਦੇ ਲਈ ਦੇਸ਼ ਵਿਦੇਸ਼ਾਂ ਦੇ ਵਿੱਚ ਗੱਜਣ।
ਇਹ ਉੱਥੇ ਪਹੁੰਚ ਜਾਂਦੇ ਜਿੱਥੇ ਹੋਰ ਕੋਈ ਨਹੀਂ ਦਿਸਦਾ। ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਲੱਖ ਦੌਲਤ ਕੋਲ ਹੋਵੇ, ਭਾਵੇਂ ਚੰਦ ਤੇ ਕੋਠੀ ਪਾ ਲੈ, ਭਾਵੇਂ ਚੰਦ ਤੇ ਕੋਠੀ ਪਾ ਲੈ, ਕਹਿਣਾ ਸਰਦਾਰ ਨਹੀਂ, ਭਾਵੇਂ ਘਰ ਨੂੰ ਸੋਨਾ ਲਾ ਲੈ।
ਕੇਸਾਂ ਦੀ ਦਾਤ ਰੱਬੀ, ਇਹਦਾ ਮਨ ਇਸੇ ਤੋਂ ਘਿਰਦਾ। ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਮਾਇਆ ਦੀ ਦੌੜ ਲੱਗੀ, ਕਹਿੰਦਾ ਕੀ ਸਿੱਖੀ ਚੋਂ ਲੈਣਾ, ਦਾਦੇ ਪੜਦਾਦੇ ਦਾ ਘਰ ਚੋਂ ਕੱਢਤਾ ਸਿੱਖੀ ਗਹਿਣਾ।
ਉਹ ਰੱਖ ਰਹਿਤ ਸਤਿਗੁਰਾਂ ਦੀ, ਦਿਆਲ ਕਵੀਸ਼ਰ ਖਿੜਦਾ ਹਿਰਦਾ,
ਦਿਆਲ ਕਵੀਸ਼ਰ ਖਿੜਦਾ ਹਿਰਦਾ।
ਮੁੰਡਾ ਸਰਦਾਰਾਂ ਦਾ
ਵੇਖੋ ਕੇਸ ਕਟਾਈ ਫਿਰਦਾ, ਮੁੰਡਾ ਸਰਦਾਰਾਂ ਦਾ ਵੇਖੋ ਕੇਸ ਕਟਾਈ ਫਿਰਦਾ।
ਅੱਜ ਦਾ ਮੈਸੇਜ ਕਿ ਨੌਜਵਾਨ ਖਾਲਸਾ, ਦਸਤਾਰ ਸਜਾ ਤੇ ਕੇਸਾਂ ਦੀ ਦਾਤ ਜਿਸ ਨੂੰ ਸੰਭਾਲ ਕੇ ਰੱਖ। ਭਾਈ ਸਾਹਿਬ ਕਹਿੰਦੇ ਸੀ ਇੱਕ ਬਾਬੇ ਨਾਨਕ ਬਾਬਤ ਆਪਾਂ ਸਾਰਾ ਪ੍ਰੋਗਰਾਮ ਗੁਰੂ ਨਾਨਕ ਸਾਹਿਬ ਦੇ ਗੀਤ ਗਾਏ ਹੈ। नज़रे रहमत से जिधर नानक इशारा कर दिया, जर्रे को सूरज किया, कतरे से दरिया कर दिया। हिंदू मुस्लिम के मिटे झगड़े, गले सब मिल गए, कुफरो ईमां एक जान कांची काबा कर दिया। दैंतों से साधु बना, सज्जन भी सज्जन हो गया। बंदे की क्या बात थी, रीठा भी मीठा कर दिया। इश्क की भट्ठी में ढाल कर कुंदन किया, लहणे से अंगद किया, अंगद से अल्लाह कर दिया। ਤਾਰੇ ਗਿਣੇ ਜਾਤ ਹੈ ਸੰਸਾਰ ਤੇ ਕੋਈ ਵਿਗਿਆਨੀ ਇਨ੍ਹਾਂ ਆਕਾਸ਼ ਵਿੱਚ ਤਾਰਿਆਂ ਨੂੰ ਤੇ ਗਿਣ ਸਕਦਾ ਹੈ, ਨਾ ਤਾਰੇ ਗਿਣੇ ਜਾਤ ਹੈ। ਬਾਬੇ ਨਾਨਕ ਨੇ ਜਿੰਨੇ ਤਾਰ ਦਿੱਤੇ, ਉਹ ਗਿਣਨ ਤੋਂ ਬਾਹਰੇ ਨੇ। ਆਓ, ਅੱਜ ਦਾ ਇਹ ਮਹਾਨ ਦਿਨ, ਸਭ ਨੂੰ ਮੁਬਾਰਕਬਾਦ ਹੈ। ਇੱਕ ਸਾਂਝਾ ਜਿਹਾ ਛੰਦ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਬਾਬਤ ਕਹਿ ਕੇ ਖਿਮਾ ਮੰਗ ਲਵਾਂਗੇ। ਧੰਨਵਾਦ। ਸਟੇਜ ਦਾ ਕੋਈ ਪ੍ਰਬੰਧ, ਕੋਈ ਅਸੂਲ ਹੁੰਦੇ ਹੈ ਕਿ ਕਿਸੇ ਦਾ ਨਾਮ ਨਹੀਂ ਲੈਣਾ, ਪਰ ਮੈਂ ਤੁਹਾਡੀ ਇਜਾਜ਼ਤ ਦੇ ਨਾਲ ਇੱਕ ਨਾਂ ਲੈਣਾ ਹੈ। ਵੀਰ ਕਸ਼ਮੀਰ ਸਿੰਘ ਬਿੱਲੂ ਸਾਨੂੰ ਲੈ ਕੇ ਅੱਗੇ ਅੱਗੇ ਤੁਰਦਾ ਰਿਹਾ, ਚਾਹ ਪਾਣੀ ਛਕਾਉਂਦਾ ਰਿਹਾ। ਮੇਰੀ ਅਰਦਾਸ ਹੈ, ਉਹਨੇ ਆਪਣਾ ਦੁੱਖ ਦੱਸਿਆ ਤੇ ਬੜਾ ਹਿਰਦਾ ਜਿਹਾ ਹੋਰ ਤਰ੍ਹਾਂ ਹੋਇਆ। ਵਾਹਿਗੁਰੂ ਸੱਚੇ ਪਾਤਸ਼ਾਹ ਜਿੱਡਾ ਵੱਡਾ ਦੁੱਖ ਦਿੱਤਾ ਹੈ, ਓਡੀ ਵੱਡੀ ਥੰਮੀ ਵੀ ਇਸ ਵੀਰ ਨੂੰ ਦੇਵੀਂ। ਤੋ ਮੈਂ ਇਸ ਦਾ ਵੀ ਧੰਨਵਾਦ। ਸਾਰੇ ਜਾਣੇ ਪਛਾਣੇ ਸੱਜਣ, ਮੋਹਤਬਾਰ ਸਾਰੇ ਸਮ ਬਰਾਬਰ ਹੈ ਆਪਾਂ। ਤੁਸੀਂ ਵਧੀਆ ਅਸੂਲ ਬਣਾਏ ਹੈ, ਸਾਰਿਆਂ ਦੀ ਹਾਜ਼ਰੀ ਦਾਤਾ ਆਪਣੇ ਦਰ ਤੇ ਪ੍ਰਵਾਨ ਕਰੇ। ਆਓ, ਇਹ ਕੁਝ ਕਹਿ ਕੇ ਖਿਮਾ ਮੰਗ ਲਵਾਂਗੇ, ਤਵੱਜੋ ਦਿਓ।
ਵਾਹਿਗੁਰੂ।
1526 ਦੀ ਇੱਕ ਰਾਤ ਸੁਹਾਨੀ ਸੀ, ਖੁਸ਼ੀ ਦੇ ਨਗਮੇ ਗਾ ਉੱਠਿਆ ਹਰ ਇੱਕ ਪਰਾਨੀ ਸੀ। ਖੁਸ਼ੀ ਦੇ ਨਗਮੇ ਗਾ ਉੱਠਿਆ ਹਰ ਇੱਕ ਪਰਾਨੀ ਸੀ।
ਉਹ ਧਰਤੀ ਮਾਂ ਦੀਆਂ ਕੂਕਾਂ ਸੁਣ ਕੁਝ ਤਰਸ ਕਮਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ।
1526 ਦੀ ਇੱਕ ਰਾਤ ਸੁਹਾਨੀ ਸੀ, ਖੁਸ਼ੀ ਦੇ ਨਗਮੇ ਗਾ ਉੱਠਿਆ ਹਰ ਇੱਕ ਪਰਾਨੀ ਸੀ। ਖੁਸ਼ੀ ਦੇ ਨਗਮੇ ਗਾ ਉੱਠਿਆ ਹਰ ਇੱਕ ਪਰਾਨੀ ਸੀ।
ਉਹ ਧਰਤੀ ਮਾਂ ਦੀਆਂ ਕੂਕਾਂ ਸੁਣ ਕੁਝ ਤਰਸ ਕਮਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ।
ਲੈਂਦੀ ਪੱਤ ਗਰੀਬਾਂ ਦੀ ਜਰਵਾਣੇ ਲੁੱਟ ਰਹੇ, ਜ਼ੁਲਮੀ ਬੱਦਲ ਜਨਤਾ ਤੇ ਹਰ ਪਾਸੇ ਟੁੱਟ ਰਹੇ। ਜ਼ੁਲਮੀ ਬੱਦਲ ਜਨਤਾ ਤੇ ਹਰ ਪਾਸੇ ਟੁੱਟ ਰਹੇ।
ਆਖਰ ਹੱਕ ਮਾਸੂਮਾਂ ਦਾ ਕਿਰਤੀ ਕੁਰਲਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਖਾ ਹੱਕ ਮਾਸੂਮਾਂ ਦਾ ਕਿਰਤੀ ਕੁਰਲਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ।
ਭਰਿਆ ਜੋਬਨ ਲੁੱਟੀ ਦਾ ਬਣ ਆਇਆ ਦਰਦੀ ਸੀ, ਸੂਹੇ ਰੰਗ ਨਾ ਦਿਸਦੇ ਮੂੰਹ ਸ਼ਾਹ ਜਰਦੀ ਸੀ। ਸੂਹੇ ਰੰਗ ਨਾ ਦਿਸਦੇ ਸੀ ਮੂੰਹ ਸ਼ਾਹ ਜਰਦੀ ਸੀ।
ਖੂਨ ਬੇਦੋਸ਼ੀ ਜਨਤਾ ਦਾ ਜਾ ਰਿਆ ਅਜਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਆਇਆ ਏ।
ਅੱਧ ਖਿੜੇ ਸੀ ਫੁੱਲ ਟਾਹਣੀ ਤੋਂ ਤੋੜੀ ਦੇ, ਅੱਧ ਖਿੜੇ ਸੀ ਫੁੱਲ ਉਦੋਂ ਟਾਹਣੀ ਤੋਂ ਤੋੜੀ ਦੇ। ਕੋਮਲ ਕੂਲੇ ਕਲੀਆਂ ਤੋਂ ਫੜ ਨਿੱਤ ਮਰੋੜੀ ਦੇ, ਕੋਮਲ ਕੂਲੇ ਕਲੀਆਂ ਤੋਂ ਫੜ ਨਿੱਤ ਮਰੋੜੀ ਦੇ।
ਉਹ ਮਿਹਨਤ ਕਸ਼ ਦਾ ਹੱਕ ਵੀ ਚਾਰੇ ਤਰਫ ਦਬਾਇਆ ਏ, ਜਗਤ ਜਲਨ ਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਜਗਤ ਜਲਨ ਦਾ ਤਾਰਨ ਲਈ ਗੁਰੂ ਨਾਨਕ ਆਇਆ ਏ।
ਸੂਰਜ ਸੱਚ ਦਾ ਚੜ੍ਹਿਆ ਜਾਂ ਹੋਏ ਦੂਰ ਹਨੇਰੇ ਸੀ, ਹਾਮੀ ਦੁਖੀ ਗਰੀਬਾਂ ਦੇ ਹੁਣ ਪੱਟ ਫੇਰੇ ਸੀ। ਸੂਰਜ ਸੱਚ ਦਾ ਚੜ੍ਹਿਆ, ਹੋ ਗਏ ਦੂਰ ਹਨੇਰੇ ਸੀ, ਹਾਮੀ ਦੁਖੀ ਗਰੀਬਾਂ ਦੇ ਹੁਣ ਪੱਟ ਫੇਰੇ ਸੀ, ਹਾਮੀ ਦੁਖੀ ਗਰੀਬਾਂ ਦੇ ਹੁਣ ਪੱਟ ਫੇਰੇ ਸੀ।
ਹਾਂ, ਬਾਣੀ ਦਾ ਪ੍ਰਕਾਸ਼ ਵੀ ਸਤਿਗੁਰ ਨਾਲ ਲਿਆਇਆ ਏ, ਜਗਤ ਜਲਨ ਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਬਾਣੀ ਦਾ ਪ੍ਰਕਾਸ਼ ਵੀ ਸਤਿਗੁਰ ਨਾਲ ਲਿਆਇਆ ਏ, ਜਗਤ ਜਲਨ ਦਾ ਤਾਰਨ ਲਈ ਗੁਰੂ ਨਾਨਕ ਆਇਆ ਏ। ਜਗਤ ਜਲਨ ਦਾ ਤਾਰਨ ਲਈ ਗੁਰੂ ਨਾਨਕ ਆਇਆ ਏ।
ਪੰਡਤ ਹਰਦਿਆਲ ਨੇ ਆਖਿਆ ਸੀ, ਇਹ ਤਖਤ ਛਤਰ ਚਵਰ ਦਾ ਮਾਲਕ ਹੈ। ਔਰ ਉਹਨੇ ਇੱਕ ਅਰਦਾਸ ਕੀਤੀ ਸੀ ਕਿ ਬਾਬਾ, ਮੈਂ ਓਨਾ ਚਿਰ ਮਰਾਂ ਨਾ ਜਿੰਨਾ ਚਿਰ ਤੇਰੇ ਪ੍ਰਵਚਨ ਨਾ ਸੁਣਾਂ। ਅੱਜ ਉਸ ਮਹਾਨ ਰਹਿਬਰ ਜਾਹਰ ਪੀਰ ਜਗਤ ਗੁਰ ਬਾਬਾ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਮੈਂ ਇੱਕ ਵਾਰੀ ਫਿਰ ਲੱਖਾਂ ਲੱਖ ਵਧਾਈ ਪੇਸ਼ ਕਰਦਾ। ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ ਹੈ। ਔਰ ਵਾਹਿਗੁਰੂ ਕਿਰਪਾ ਕਰੇ, ਜਿਹੜੇ ਸੇਵਾਦਾਰ ਗੁਰੂ ਘਰ ਦੀਆਂ ਸੇਵਾਵਾਂ ਕਰ ਰਹੇ ਨੇ, ਉਹਨਾਂ ਨੂੰ ਇਸ ਸੇਵਾ ਦਾ ਬਲ ਬਖਸ਼ਿਸ਼ ਕਰੇ। ਜਿਹੜੇ ਨਗਰ ਦੀ ਸੇਵਾ ਕਰ ਰਹੇ ਨੇ, ਮਾਲਕ ਨੇ ਜਿਨ੍ਹਾਂ ਨੂੰ ਸਮਾਂ ਦਿੱਤਾ ਹੈ, ਉਹ ਰੱਜ ਕੇ ਇਸ ਨਗਰ ਦੀ ਸੇਵਾ ਕਰਨ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਹੋਈਆਂ ਭੁੱਲਾਂ ਦੀ ਖਿਮਾ ਚਾਹੁੰਦੇ ਹਾਂ। ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।